ਸਰੋਜੀ ਕੀ ਫਤਿਹ ਦੋਸਤੋ ਤੁਸੀਂ ਸਾਰੇ ਪਿਛਲੇ 3 ਸਾਲਾਂ ਦਾ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਆ ਉਦੋਂ ਦਾ ਜਿਹੜਾ ਘਟਨਾਕ੍ਰਮ ਤੁਸੀਂ ਦੇਖ ਰਹੇ ਹੋ ਦਿੱਲੀ ਦੀ ਸਰਕਾਰ ਦਾ ਘਟਨਾਕ੍ਰਮ ਵੀ ਦੇਖ ਰਹੇ ਹੋ ਔਰ ਪੰਜਾਬ ਦੇ ਵਿੱਚ ਕਾਰਗੁਜ਼ਾਰੀ ਜੋ ਗੱਲਾਂ ਕਹੀਆਂ ਗਈਆਂ ਪਹਿਲਾਂ ਤੇ ਜੋ ਹੁਣ ਉਹ ਕਰ ਰਹੇ ਨੇ ਉਹ ਘਟਨਾਕ੍ਰਮ ਤੁਸੀਂ ਸਾਰੇ ਅੱਛੀ ਤਰ੍ਹਾਂ ਦੇਖ ਰਹੇ ਹੋ ਕਹਿਣ ਤੋਂ ਮੇਰਾ ਭਾਵ ਹੈਗਾ ਕਿ ਹਾਲ ਹੀ ਵਿੱਚ ਪਹਿਲਾਂ ਆਪਾਂ ਇਲੈਕਸ਼ਨ ਦੀ ਗੱਲ ਕਰ ਲਈਏ ਜਿਹੜੀ ਪਾਰਟੀ ਕਹਿੰਦੀ ਅਸੀਂ ਇਨਕਲਾਬ ਚੋਂ ਨਿਕਲੇ ਆਂ ਜੀ ਅਸੀਂ ਤਾਂ ਇੱਕ ਵਿਵਸਥਾ ਬਦਲਨੀ ਆਏ ਆਂ ਅਸੀਂ ਕੋਈ ਸੱਤਾ ਪਰਵਰਤਨ ਕਰਨ ਨਹੀਂ ਆਏ ਜਿੰਨੀਆਂ ਇਲੈਕਸ਼ਨਸ ਹੋਈਆਂ ਪੰਜਾਬ ਦੇ ਵਿੱਚ ਚਾਹੇ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਨੇ ਚਾਹੇ ਪਹਿਲਾਂ ਪੰਚਾਇਤਾਂ ਦੀਆਂ ਨੇ ਚਾਹੇ ਨਗਰ ਪੰਚਾਇਤਾਂ ਦੀਆਂ ਨੇ ਮੇਰਾ ਖਿਆਲ ਕਿ ਐਡੀ ਰੱਦੀ ਇਲੈਕਸ਼ਨ ਐਡੀ ਧੋਖਾ ਧੜੀ ਮਿਸ ਯੂਜ਼ ਆਫ ਪਾਵਰ miss shoes of official machinery a uh, horse trading matlab khareedo frookt jinni duniya parch koi anaitikta ho sakdi hai zindagi ch kise to o ocker party ne chhadu party ne punjab de vich lagu kiti hai panchayatan de vich matlab madhe vich aaya ke ohna nu nomination hi nahi parn jaan ditta gaya aur patialia vich corporation di election hai ta ਹੱਥੋਂ ਖੋਖੋ ਕੇ ਨਾਮਜ਼ਦ ਗਿਆਂ ਪੱਤਰ ਇੱਥੋਂ ਤੱਕ ਕਿ ਕੈਪਟਨ ਅਮਰਿੰਦਰ ਸਿੰਘ ਦੀ ਬੇਟੀ ਜਿਹੜੀ ਆ ਬੀਪੀ ਜੈਨਦਰ ਕੌਰ ਉਹਦੇ ਨਾਲ ਹੱਥੋਪਾਈ ਹੋਇਆ ਇਹਨਾਂ ਦਾ ਇੱਕ ਬੋਕੇ ਪਾਰਟੀ ਦਾ ਐਮਐਲਏ ਉਹ ਜੇਠੂ ਮਾਜਰਾ ਕੇ ਕੀ ਨਮਜੋੜਾ ਬਾਜਰਾ ਔਰ ਉਸ ਤੋਂ ਇਲਾਵਾ ਜਿਹੜਾ ਹੁਣ ਇਲੈਕਸ਼ਨਾਂ ਚੱਲ ਰਹੀਆਂ ਨੇ ਆਪ ਰੋ ਰਹੇ ਨੇ ਕੰਧਾਂ ਤੇ ਕੋਠਿਆਂ ਤੇ ਚੜ ਕੇ ਰੋ ਰਹੇ ਨੇ ਉੱਥੇ ਚੰਡੀਗੜ੍ਹ ਔਰ ਹਾਈ ਕੋਰਟ ਪਹੁੰਚੇ ਨੇ ਤੁਸੀਂ ਖ਼ਬਾਰਾ ਪੜੋ ਅੱਜ ਦੀਆਂ ਚੱਕ ਕੇ ਹਾਈ ਕੋਰਟ ਗਏ ਨੇ ਕਿ ਚੰਡੀਗੜ੍ਹ ਦੀ ਮੇਅਰ ਦੀ ਡਿਪਟੀ ਮੇਅਰ ਦੀ ਤੇ ਅ ਸਿਨੀਅਰ ਡਿਪਟੀ ਮੇਅਰ ਦੀ ਇਲੈਕਸ਼ਨ ਕਰਵਾਈ ਜਾਵੇ ਮਤਲਬ ਕਿਉਂਕਿ ਉੱਥੇ ਬੀਜੇਪੀ ਰੂਲਡ ਯੂਟੀ ਹੈ ਬੀਜੇਪੀ ਕੋ ਉੱਥੇ ਮੈਜੋਰਿਟੀ ਹੈ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਹੈ ਉੱਥੇ ਰੋ ਰਹੇ ਨੇ ਐ ਕਰਕੇ ਰੋ ਰਹੇ ਨੇ ਕਿ ਸਾਡੀ ਬਹੁਤ ਬੁਰੀ ਹਾਲਤ ਆ ਸਾਨੂੰ ਅਦਾਲਤ ਵਿੱਚੋਂ ਪਛਾਹ ਕੀਤਾ ਜਾਵੇ ਉਹਦੋਂ ਵੱਧ ਥੱਗੀ ਪੰਜਾਬ ਦੇ ਵਿੱਚ ਮਾਰਦੇ ਨੇ ਮੈਂ ਕੱਲ ਮੇਰੇ ਕੰਸਟਿਟੂਐਂਸੀ ਵਿੱਚ ਤਿੰਨ ਨਗਰ ਪੰਚਾਇਤਾਂ ਦੀ ਇਲੈਕਸ਼ਨ ਸੀ ਢਿਲਵਾ ਤਾਂ ਸੀ ਉੱਥੇ ਜਿੱਤ ਗਏ ਕਿਉਂਕਿ ਉੱਥੇ ਨਾਲ ਕੋਲ ਸਿਰਫ ਦੋ ਕ ਕਾਉਂਸਲਰ ਸਿਗੇ ਅਨਪੋਸ ਜਿ ਸਿਲੈਕਸ਼ਨ 11 ਜੋ 9 ਸਾਡੇ ਕੋਲ ਸੀਗੇ ਤੇ ਉੱਥੇ ਮਜਬੂਰੀ ਬਸ ਸਰੈਂਡਰ ਕਰਨਾ ਪਿਆ ਉਹ ਅਸੀਂ ਇਲੈਕਸ਼ਨ ਜਿੱਤ ਲਈ ਜਦੋਂ ਅਸੀਂ ਅਗਲੇ ਡਾੜੇ ਤੇ ਬਿਗੋਵਾਲ ਵਿੱਚ ਗਏ ਜਿਹੜਾ ਜਿਹੜੇ ਅਫਸਰ ਨੂੰ ਤਹਿਸੀਲਾ ਨੂੰ ਲਾਇਆ ਸੀਗਾ ਉੱਥੇ ਰਿਟਰਨਿੰਗ ਅਫਸਰ ਉਹਨੂੰ ਹੱਟਟੈਕ ਕਰਾਤਾ ਮੇਰਾ ਦਿਲ ਦਾ ਦੌਰਾ ਪੈ ਗਿਆ ਜੀ ਮੇਰੇ ਦਿਲ ਦਿਲ ਦੁੱਖ ਰਿਹਾ ਮੇਰਾ ਤੋਂ ਭੱਜ ਕੇ ਆਪਣੀ ਤਿੰਦ ਫੋੜੀ ਚੱਕ ਕੇ ਤੇ ਉਹ ਉਸ ਨੂੰ ਗੈਰ ਹਾਜ਼ਰ ਕਰਾਤਾ ਉਹ ਇਲੈਕਸ਼ਨ ਚਲੋ ਪੋਸਟਪੋਨ ਹੋ ਗਿਆ ਅੱਜ ਖ਼ਬਰਾਂ ਪੜ੍ਹੋ ਤੁਸੀਂ ਚੱਕ ਕੇ ਸ਼ਾਹਕੋਟ ਦੇ ਵਿੱਚ ਜਿੱਥੇ ਸਾਡੇ ਕਾਂਗਰਸ ਦਾ ਐਮਐਲਏ ਆ ਲਾਡੀ ਸ਼ੇਰੋਵਾਲੀ ਉਹਨਾਂ ਦੇ ਕੋਲ 11 ਚੋਂ ਅਸ਼ਾਤ 7 ਕਾਉਂਸਲਰ ਨੇ ਤੇ ਦੂਸਰੀ ਪਾਰਟੀ ਕੋਲ ਜਾਂ 13 ਚੋਂ ਸੌਰੀ ਉਹਨਾਂ ਕੋਲ 9 ਨੇ ਤੇ ਬੋਕਰ ਪਾਰਟੀ ਕੋਲ ਸਿਰਫ 4 ਨੇ ਇੱਕ ਵਾਰੀ ਪਹਿਲਾਂ ਇਦਾਂ ਹੀ ਬਿਮਾਰ ਕਰਾਤਾ ਰਿਟਰਨਿੰਗ ਆਫਸਰ ਮੈਂ ਕਹਿੰਦਾ ਅਫਸਰਾਂ ਦੇ ਵਿੱਚ ਹੈਰਾਨ ਨੇ ਵਿਚਾਰਿਆਂ ਦੇ ਕੀ ਉਹਨਾਂ ਦਾ ਉਹਨਾਂ ਦੀ ਮਾਨਸਿਕਤਾ ਕੀ ਹੋਊਗੀ ਜਿਹੜਾ ਜਿਹੜੇ ਅਫਸਰ ਤੋਂ ਝੂਠ ਬੁਲਵਾਇਆ ਜਾ ਰਿਹਾ ਉਹ ਆਪਣੇ ਘਰ ਆਪਣੇ ਫੈਮਿਲੀ ਨੂੰ ਕਿਦਾਂ ਫੇਸ ਕਰਦਾ ਹੋਊਗਾ ਕਿ ਅੱਜ ਪਾਪਾ ਤੁਸੀਂ ਬਿਮਾਰ ਤਾਂ ਹੈ ਨਹੀਂਗੇ ਤੁਸੀਂ ਤਾਂ ਪੈਗ ਪੀ ਰਹੇ ਹੋ ਤੇ ਤੁਹਾਨੂੰ ਤਾਂ ਮੈਡੀਕਲ ਸਰਟੀਫਿਕੇਟ ਲਾ ਕੇ ਤੁਹਾਨੂੰ ਛੁੱਟੀ ਭੇਜਤਾ ਇਹਨਾਂ ਦੀ ਵੀ ਬੜੀ ਪ੍ਰੀ ਹਾਲਤ ਹੈ ਚਲੋ ਇੱਕ ਵਾਰੀ ਉਹਨੂੰ ਗੈਰ ਹਾਜ਼ਰ ਕਰਾਤਾ ਨਡਾਲਾ ਤੇ ਗੋਵਾਲ ਵਾਂਗੂ ਤੇ ਅਗਲੀ ਵਾਰੀ ਆ ਜਿਹੜੇ ਬੌਕਰ ਵਾਲੇ ਚਾਰਕ ਬੰਦੇ ਪੁੱਤਰੇ ਹੋਏ ਨੇ ਸਿਰਫ ਸੱਤਾ ਦੇ ਕਰਕੇ ਪੁਲਿਸ ਦੇ ਦਮ ਤੇ ਰਾਜਨੀਤੀ ਕਰ ਰਹੇ ਨੇ ਉਹਨਾਂ ਨੇ ਅੰਦਰ ਰੌਲਾ ਜਹਾ ਪਾ ਦਿੱਤਾ ਤੇ ਜਿਹੜਾ ਕਿ ਮੀਨਰ ਆਇਆ ਸੀ ਜਿਹੜਾ ਰਿਟਰਨਿੰਗ ਆਫਸਰ ਉਹਨਾਂ ਦੇ ਨਾਲ ਹੀ ਉੱ ਅਖੇ ਜੀ ਮੈਂ ਉਹਨਾਂ ਨੂੰ ਮਨਾਉਣ ਗਿਆ ਆ ਉਹਨਾਂ ਨੂੰ ਥੋੜੋ ਮਨਾਉਣ ਦੀ ਲੋੜ ਹੋ ਗਈ ਕੁਐਸਚਨ ਇਜ਼ ਇਲੈਕਸ਼ਨ ਇਜ਼ ਫੋਰਟ ਪਾਈ ਮੈਜੋਰਿਟੀ ਜੇ 13 ਵਿੱਚੋਂ ਸ਼ਾਹਕੋਟ ਦੇ ਵਿੱਚ ਕਾਂਗਰਸ ਦੇ 9 ਮੈਂਬਰ ਨੇ ਤੇ ਉਹਨਾਂ ਦੇ ਕੋਲ ਚਾਰਾਂ ਚਾਰ ਚਲੇ ਵੀ ਜਾਣ ਤਾਂ 9 ਮੈਜੋਰਿਟੀ ਕਨਸਟੀਟਿਊਟ ਕਰਦੇ ਨੇ ਪਰ ਨਹੀਂ ਕਿਉਂਕਿ ਅਸੀਂ ਬੋਕਰ ਵਾਲੇ ਆ ਅਸੀਂ ਹਾਰ ਤਾਂ ਕਬੂਲ ਨਹੀਂ ਨਹੀਂ ਨਾ ਮਤਲਬ ਜਿਹੜੇ ਬੰਦੇ ਦੂਜਿਆਂ ਨੂੰ ਨੈਤਿਕ ਸਬਕ ਸਿਖਾਉਂਦੇ ਨੇ ਕੇਜਰੀਵਾਲ ਸਾਹਿਬ ਰੋਜ਼ ਭਾਜਪੀ ਤੇ ਹਮਲੇ ਕਰ ਰਹੇ ਨੇ ਕਿ ਨੈਤਿਕਤਾ ਮੇ ਚਲੋ ਹਮ ਤੋਂ ਬਹੁਤ ਕੱਟੜ ਇਮਾਨਦਾਰ ਹੈ ਸੱਚੇ ਸੁੱਚੇ ਹੈ ਆਪ ਹਮਾਰੇ ਸਾਥ ਜ਼ਿਆਤੀ ਕਰ ਰਹੇ ਹੋ ਤੇ ਉਹਨਾਂ ਵੱਧ ਦਮਨ ਚੱਕਰ ਪੰਜਾਬ ਦੇ ਵਿੱਚ ਲਾਇਆ ਸਾਡੇ ਨੌਜਵਾਨਾਂ ਨੂੰ ਇਹਨਾਂ ਨੂੰ ਪੁੱਛੋ ਕਿ ਤੁਸੀਂ ਐਨਐਸਏ ਲਾ ਕੇ ਡਿਬਰੂਗੜ ਕਿਉਂ ਭੇਜਿਆ ਉਹਨਾਂ ਨੂੰ ਉੱਥੇ ਤੁਸੀਂ ਕਹਿੰਦੇ ਹੋ ਕਿ ਬੀਜੇਪੀ ਜਿਹੜੀ ਆ ਉਹ ਇੱਕ ਕੱਟੜਵਾਦੀਆਂ ਦੀ ਪਾਰਟੀ ਆ ਧਰਮ ਕੇ ਸਾਥ ਰਾਜਨੀਤੀ ਕਰਦੀ ਹੈ ਇੱਥੇ ਸਾਡੇ ਧਰਮ ਤੇ ਹਮਲਾ ਕਰਕੇ ਤੁਸੀਂ ਸਾਡੇ ਨੌਜਵਾਨਾਂ ਨੂੰ ਫੜ ਕੇ ਐਨਐਸਏ ਲਾ ਕੇ ਇੱਕ ਵਾਰੀ ਨਹੀਂ ਦੋ ਵਾਰੀ ਐਨਐਸਏ ਰਿਪੀਟ ਕਰਕੇ ਉਹਨਾਂ ਨੂੰ ਤੁਸੀਂ ਭੇਜ ਦਿੱਤਾ ਆਸਾਮ ਦੀਆਂ ਜੇਲ੍ਹਾਂ ਦੇ ਵਿੱਚ ਤੇ ਉੱਥੇ ਤੁਸੀਂ ਬੀਜੇਪੀ ਤੇ ਹੀ ਇਲਜ਼ਾਮ ਲਾਉਨੇ ਹੋ ਅੱਛਾ ਜਦੋਂ ਉਹਨਾਂ ਦਾ ਦੇਖਿਆ ਕਿ ਐਨਐਸਏ ਟੁੱਟ ਸਕਦੀ ਹੈ ਹਾਈ ਕੋਰਟ ਦੇ ਵਿੱਚ ਉਹਨਾਂ ਦਾ ਮੁਕਦਮਾ ਚੱਲ ਰਿਹਾ ਬਹੁਤ ਛੇਤੀ ਰਿਲੀਫ ਮਿਲ ਸਕਦੀ ਹੈ ਫਿਰ ਉਹਨਾਂ ਤੇ ਯੂਪਾ ਲਾਈ ਯੂਏਪੀਏ ਸਭ ਤੋਂ ਜ਼ਿਆਦਾ ਡ੍ਰਿਕੋਨੀਅਨ ਲਾਅ ਅਗਰ ਵਰਲਡ ਵਾਈਡ ਉਹਦੀ ਕੰਡੈਮਿਨੇਸ਼ਨ ਹੋ ਰਹੀ ਆ ਤੇ ਉਹ ਬੋਕਰ ਪਾਰਟੀ ਨੇ ਝਾੜੂ ਪਾਰਟੀ ਨੇ ਭਗਵੰਤ ਮਾਨ ਨੇ ਇੱਥੇ ਪੰਜਾਬ ਦੇ ਵਿੱਚ ਲਾਇਆ ਤੇ ਫਿਰ ਜੇ ਬੀਜੇਪੀ ਲਾਉਂਦੀ ਆ ਉੱਥੇ ਉਹਨਾਂ ਨੂੰ ਕੰਡੈਮ ਕਰਦੇ ਆ ਤੇ ਫਿਰ ਦੱਸਣ ਮੈਨੂੰ ਬੀਜੇਪੀ ਦੇ ਵਿੱਚ ਤੇ ਇਹਨਾਂ ਦੇ ਵਿੱਚ ਕੀ ਅੰਤਰ ਹੈ ਅੱਛਾ ਅੱਗੇ ਆਓ ਜੀ ਕਹਿੰਦੇ ਜੀ ਹਮ ਤੋਂ ਬਿਲਕੁਲ ਸਾਦੇ ਸੇ ਆਦਮੀ ਹੈਂ ਉਲਟੋਂ ਮੇ ਚੜੇਂਗੇ ਕੋਠੀਆਂ ਨਹੀਂ ਲੇਂਗੇ ਗਨਮੈਨ ਨਹੀਂ ਲੇਂਗੇ ਕਿੱਥੇ ਨੇ ਉਹ ਜਾ ਕੇ ਚੈੱਕ ਕਰੋ ਕੇਜਰੀਵਾਲ ਦੀ ਆਲੀ ਸ਼ਾਨ ਸ਼ੀਸ਼ ਮਹਿਲ ਅਲਦਹਮਲਾ ਕਿਉਂ ਤੇ ਜਿਹੜੇ ਬੰਦੇ ਤੇ ਜਿਹੜਾ ਬੰਦਾ ਕਹਿੰਦਾ ਸੀ ਅਸੀਂ ਤਾਂ ਬਿਲਕੁਲ ਜੀ ਸਿੰਪਲ ਜੇ ਬੰਦੇ ਆਮ ਜੇ ਬੰਦੇ ਘਰਾਂ ਦੇ ਬੰਦੇ ਆ ਉਹਨੇ 50 ਕਰੋੜ ਰੁਪਇਆ ਕੋਠੀ ਸਰਕਾਰੀ ਤੇ ਹੋਰ ਖਰਚ ਕੀਤਾ ਫੜਿਆ ਗਿਆ ਅੱਜ ਕੰਟਰੋਲਰ ਆਡਿਟਰ ਜਨਰਲ ਦੀ ਰਿਪੋਰਟ ਪਬਲਿਕ ਡੋਮੇਨ 'ਚ ਆ ਚੈੱਕ ਕਰ ਸਕਦੇ ਤੁਸੀਂ ਉਹਦਾ ਨਾਮ ਪੈ ਗਿਆ ਸ਼ੀਸ਼ਪੈਲ 16 ਕਰੋੜ ਦੇ ਤਕਰੀਬ ਪੜਦੇ ਲਾਤੇ ਜੀ ਟਾਇਲਟਸ ਵਿੱਚ ਜਿਹੜੀਆਂ ਪੜਾਈਆਂ ਵਾਸ਼ਰੂਮ ਦੇ ਅੰਦਰ ਜਿਹੜਾ ਫਲਸ਼ ਨਾਏ ਨੇ ਪਤਾ ਨਹੀਂ ਕਿੰਨੇ ਲੱਖਾਂ ਰੁਪਏ ਦੇ ਗਰਮ ਤੇ ਠੰਡੇ ਵਾਲੇ ਫਲਸ਼ਸ ਨਾਏ ਨੇ ਕਾਰਪੈਟਸ ਪਤਾ ਨਹੀਂ ਕਿੱਥੋਂ ਲੈ ਕੇ ਆਏ ਜਿਮ ਦੀਆਂ ਮਸ਼ੀਨਾਂ ਕਦੀ ਮੇਰੇ ਖਿਆਲ ਐਕਸਰਸਾਈਜ਼ ਕਰਕੇ ਦੇਖੀ ਨਹੀਂ ਕਿ ਜਿਮ ਦੀਆਂ ਮਸ਼ੀਨਾਂ ਲੱਗ ਰੀਆਂ ਨੇ ਯਾਰੋ ਇਹ ਆ ਆਮ ਆਦਮੀ ਦੀ ਦੀ ਕਰਤੂਤ ਆ ਅੱਛਾ ਫਿਰ ਕਹਿੰਦੇ ਆ ਵੀਆਈਪੀ ਕਲਚਰ ਖਤਮ ਕਰਾਂਗੇ ਭਗਵੰਤ ਮਾਨ ਦੇ ਆਲੀਸ਼ਾਨ ਦੇਖ ਲਓ ਤੁਸੀਂ ਜ਼ਿੰਦਗੀ ਦਾ ਦੇਖੋ ਇਹਨਾਂ ਦੀ ਇਹਨਾਂ ਦੀ ਪਹਿਲਾਂ ਤਸਵੀਰਾਂ ਦੇਖੋ ਔਰ ਇਹਨਾਂ ਦੀ ਹੁਣ ਤਸਵੀਰਾਂ ਦੇਖੋ ਤੁਸੀਂ ਇਹ ਖਾਸੋ ਖਾਸ ਇਹਨਾਂ ਨੇ ਅਮਰਿੰਦਰ ਸਿੰਘ ਜਿਹੜਾ ਬਾਦਲ ਜਿਹਨੂੰ ਜਿਹਨੂੰ ਰੋਜ਼ ਕੰਡੈਮ ਕਰਦਾ ਸੀਗਾ ਯਾਰੋ ਉਹ ਤਾਂ ਫਿਰ ਵੀ ਮਾੜਾ ਮੋਟਾ ਕੋਈ ਪਿੱਛੋਂ ਪਛੋਕੜ ਰੱਖਦੇ ਸੀਗੇ ਉਹਦਾ ਰਜਵਾੜਾ ਸ਼ਾਈ ਕਰਦੇ ਮਾੜੇ ਮੋਟੇ ਜੱਜਦੇ ਵੀ ਸੀਗੇ ਹਾਲਾਂਕਿ ਉਹ ਵੀ ਗਲਤ ਕਹਿਣਾ ਮੈਂ ਪਰ ਤੁਸੀਂ ਤਾਂ ਯਾਰ ਇੱਕ ਮਾਸਟਰ ਦਾ ਮੁੰਡਾ ਜੀ ਮੈਂ ਫਲਾਨਾ ਜੀ ਤੇ ਆਣ ਕੇ ਤੁਸੀਂ ਰਜਵਾੜਾ ਸਹੀ ਉਹਨਾਂ ਨੂੰ ਵੀ ਵੱਧ ਕਰਦੇ ਜਹਾਜ਼ ਸਾਡੇ ਦੀ ਧੂਆਂ ਕੱਢਿਆ ਪਿਆ ਹੈਲੀਕਾਪਟਰ ਦਾ ਕੇਜਰੀਵਾਲ ਸਿਟੀ ਮਾਰਦਾ ਆ ਜਾ ਭਗਵੰਤ ਜਾਣਾ ਹੈ ਚੇਨਈ ਚਲੋ ਜੀ ਜਾਣਾ ਹੈ ਬੈਂਗਲੌਰ ਸਿਟੀ ਮਾਰਦਾ ਚਲੋ ਜੀ ਗ੍ਰੋਸ ਮਿਸਯੂਜ਼ ਆਫ ਪੰਜਾਬ ਰਿਸੋਰਸਸ ਅੱਛਾ ਫਿਰ ਕਹਿੰਦੇ ਜੀ ਕਿ ਹਮ ਤੋ ਸੁਵਰਾਜ ਕਰੇਗੇ ਪਾਰਟੀ ਸੁਵਰਾਜ ਸੇ ਚਲਾਤੇ ਹੈ ਕਈ ਦਿੱਲੀ ਮੇ ਬਲਬ ਹੀ ਬਦਲਣਾ ਹੋਗਾ ਹਮ ਤੋ ਲੋਗੋ ਕੋ ਬੁਲਾਏਗੇ ਕਿ ਬਲਬ ਬਦਲ ਦੇ ਤੇ ਇਥੇ ਪੰਜਾਬ ਦੇ ਵਿੱਚ ਰਾਜ ਸਭਾ ਦੇ ਮੈਂਬਰ ਬਣਾਏ ਸੱਤ ਗੈਰ ਪੰਜਾਬੀ ਅਮੀਰ ਆਦਮੀ ਸੀਟਾਂ ਵੇਚੀਆਂ ਫਿਰ ਵੀ ਕਹੀ ਜਾਂਦੇ ਸੀ ਤਾਂ ਬਹੁਤ ਸਾਦੇ ਜਿਹੇ ਬੰਦੇ ਆ ਜੀ 100-100 ਕਰੋੜ ਰੁਪਏ ਦੀ ਰਾਜ ਸਭਾ ਦੀ ਸੀਟ ਵਿਕੀ ਆ ਅੱਛਾ ਕੇਜਰੀਵਾਲ ਨੂੰ ਸਰਕਾਰੀ ਘਰ ਚੋਂ ਕੱਢਿਆ ਕਿਦਾ ਕਰ ਲਿਆ ਉਹਨੇ ਸਾਡੇ ਪੰਜਾਬ ਦਾ ਜਿਹੜਾ ਅਰਪ ਪਤੀ ਆਦਮੀ ਲਵਲੀ ਯੂਨੀਵਰਸਿਟੀ ਦਾ ਮਾਲਕ ਅਸ਼ੋਕ ਮਿੱਤਰ ਉਹਦੇ ਘਰ ਵਿੱਚ ਦੋ ਕਿੱਲਾਂ ਵਿੱਚ ਸਰਕਾਰੀ ਘਰ ਚ ਉਹਦੇ ਤੇ ਕਬਜ਼ਾ ਕੀਤਾ ਸਸੋਡੀਆਂ ਨੇ ਵੀ ਕਬਜ਼ਾ ਕੀਤਾ ਦੂਸਰੇ ਸ਼ੈਰ ਭਜਨ ਸਿੰਘ ਦੇ ਘਰ ਦੇ క్రికెਟਰ ਦੇ ਮਤਲਬ ਆ ਇਹਨਾਂ ਦੀ ਅਸਲ ਜਿਹੜੇ ਚਿਹਰੇ ਨੇ ਬੇਨਕਾਬ ਹੋ ਰਹੇ ਨੇ ਹੁਣ ਆਜੋ ਝੂਠੇ ਪਰਚਿਆਂ ਤੇ ਅਖੇ ਬੀਜੇਪੀ ਤੇ ਬੀਜੇਪੀ ਸੀਪੀਆਈ ਆਰਈਡੀ ਕੋ ਬਹੁਤ ਮਿਸਯੂਜ਼ ਕਰ ਰਹੀ ਹੈ ਹਮ ਤੋ ਕਟੜ ਇਮਾਨਦਾਰ ਲੋਗ ਹੈ ਹਮਾਰੇ ਉਪਰ ਤੋ ਬਹੁਤ ਪਰਚੇ ਦਰਜ ਕਰਦੀਏ ਹਮਾਰੇ ਕੋ ਤੋ ਜੇਲੋ ਮੇਂ ਡਾਲ ਦਿਆ ਹਮਾਰੇ ਪਰ ਤੋ ਕੁਛ ਹੈ ਹੀ ਨਹੀਂ ਜੇਲਾ ਚ ਰਹੇ ਨੇ ਦੇਡ ਦੇ ਸਾਲ ਜਮਾਨਤਾਂ ਹੋਈਆਂ ਸੁਪਰੀਮ ਕੋਰਟ ਚੋਂ ਜਾ ਕੇ ਤੇ ਫਿਰ ਵੀ ਕਿ ਉਹ ਪੁਖਤਾ ਸਬੂਤ ਮਤਲਬ ਕਿ ਕਪਤਾ ਜਿਹੜੀ ਤੇਲੰਗਾਨਾ ਦੀ ਚੀਫ ਮਨਿਸਟਰ ਦੀ ਲੜਕੀ ਆ ਉਹ ਇਹਨਾਂ ਦੀ ਪਾਰਟਨਰ ਆ ਇਹਨਾਂ ਦੇ ਜਿਹੜੇ ਪਲੇਅਰਸ ਆ ਜਿਹੜੇ ਬੰਦਿਆਂ ਨੂੰ ਇਹਨੇ ਖਰੀਦਿਆ ਸੀ ਟਿਲ ਮੇ ਪਾਲਿਸੀਸ ਦਿੱਤੀਆਂ ਉਹਨਾਂ ਨੇ ਜਾ ਕੇ ਕਨਫੈਸ਼ਨਲ ਸਟੇਟਮੈਂਟ ਦਿੱਤੀਆਂ ਕਿ ਇਹ ਪਾਲਿਸੀ ਜਿਹੜੀ ਸੀ ਉਹਦੇ ਧੋਖਾਧੜੀ ਕੀਤੀ ਸਾਡੇ ਤੋਂ ਕਮਿਸ਼ਨ ਲਿਆ ਗਿਆ ਉਹੀ ਪਾਲਿਸੀ ਪੰਜਾਬ ਦੇ ਵਿੱਚ ਵੀ ਆ ਸੀਬੀਆਈ ਨੇ ਜਾਂਚ ਕੀਤੀ ਹੁਣ ਅਕਸਰ ਜੇ ਬਿਲਕੁਲ ਬੇਗਨਾਉਂਦੇ ਤਾਂ ਥੱਲੇ ਦੀ ਅਦਾਲਤੋਂ ਜਮਾਨਤ ਮਿਲ ਜਾਣੀ ਸੀਗੀ ਉਥੋਂ ਨਹੀਂ ਮਿਲੀ ਹਾਈ ਕੋਰਟ ਤੋਂ ਨਹੀਂ ਮਿਲੀ ਸਪਰੀਮ ਕੋਰਟ 'ਚ ਜਾ ਕੇ ਬੀਲ ਸੁਣਿਆ ਅੱਛਾ ਉੱਥੇ ਕਹਿੰਦੇ ਨੇ ਕਿ ਬਹੁਤ ਭੰਡੇਟਾ ਕਰਤੀ ਹੈ ਤੇ ਪੰਜਾਬ ਦੇ ਵਿੱਚ ਕੋਈ ਬੰਦਾ ਨਹੀਂ ਛੱਡਿਆ ਚਲੋ ਖਹਿਰੇ ਨੂੰ ਛੱਡੋ ਤੁਸੀਂ ਮੈਂ ਤਾਂ ਇਹਨਾਂ ਦਾ ਹੈ ਹੀ ਵਿਰੋਧੀ ਹਾਂ ਹਾਲਾਂਕਿ ਪੰਜ ਪਰਚੇ ਮੇਰੇ ਤੇ ਦਰਜ ਕੀਤੇ ਨੇ ਪੰਜ ਜਦੋਂ ਐਨਡੀਪੀਐਸ ਕੇਸ ਵਿੱਚ ਮੇਰੀ 3 ਜਨਵਰੀ 2024 ਨੂੰ ਬੇਲ ਹੋਈ ਸੁਭਾਨਪੁਰ ਦਾ ਥਾਣਾ 2:30 ਵਜੇ ਸਵੇਰੇ 2:00 ਵਜੇ ਖੁਲਾਇਆ ਗਿਆ ਕਿ ਕਿਸੇ ਤਰੀਕੇ ਨਾਲ ਖਹਿਰਾ ਬਾਹਰ ਨਾ ਆਜੇ ਤੇ ਮੇਰੇ ਤੇ ਪੰਜਵਾਂ ਕੇਸ ਝੂਠਾ ਦਰਜ ਕੀਤਾ ਚਲੋ ਉਹ ਵਾਇਗਰੂ ਦੀ ਕਿਰਪਾ ਨਾਲ ਉੱਡਰੇ ਨੇ ਕੇਸ ਬਹੁਤੇ ਉੱਡ ਗਏ ਤੇ ਬਾਕੀ ਰਹਿਣਾ ਵੀ ਕੋਈ ਨਹੀਂਗਾ ਪਰ ਇਹਨਾਂ ਦੀ ਮਾਨਸਿਕਤਾ ਦੇਖੋ ਤੁਸੀਂ ਮੈਂ ਤਾਂ ਕਹਿੰਦਾ ਦਿੱਲੀ ਵਾਲਿਓ ਸ਼ੁਗਰ ਕਰੋ ਕੇਜਰੀਵਾਲ ਕੋ ਪੁਲਿਸ ਨਹੀਂ ਸੀ ਹੈ ਅਗਰ ਕੇਜਰੀਵਾਲ ਕੋ ਪੁਲਿਸ ਹੁੰਦੀ ਇਹਨਾਂ ਨੇ ਆਪਣੇ ਵਿਰੋਧੀ ਕੋ ਟੈਸ਼ ਨੈਸ਼ ਕਰ ਦੇਣੇ ਸੀਗੇ ਅੱਜ ਪੰਜਾਬ ਦੇ ਵਿੱਚ ਕੋਈ ਬੰਦਾ ਦੀ ਬੋਲਣ ਦਿੰਦੇ ਜਿਹੜਾ ਬੋਲਦਾ ਚੱਕ ਕੇ ਉਹਦੇ ਤੇ ਪਰਚਾ ਚਾਹੇ ਉਹ ਮਾਲਵਿੰਦਰ ਸਿੰਘ ਮਾਲੀ ਹੈ ਚਾਹੇ ਉਹ ਭਾਨਾ ਸਿੱਧੂ ਹੈ ਚਾਹੇ ਉਹ ਯੂਟਿਊਬਰ ਕੋਈ ਨੁਕਲ ਸੀ ਉਨੇ ਬਿਚਾਰੇ ਨੇ ਸਰਵ ਇੱਕ YouTube ਤੇ ਇਹਦਾ ਖਿਲਾਫ ਜਿਹੜਾ ਟਵੀਟ ਕਰਦਾ ਇਹਨਾਂ ਦੇ ਖਿਲਾਫ ਪਰਚੇ ਦਰਜ ਕਰਦੇ ਨੇ ਸੋ ਕੀ ਹੋਇਆ ਵਾਟ ਇਜ਼ ਦ ਡਿਫਰੈਂਸ ਬੀਜਪੀ ਐਂਡ ਆਮ ਆਦਮੀ ਪਾਰਟੀ ਜੋ ਦਿੱਲੀ ਚ ਬੀਜਪੀ ਹਾਂ ਮੈਂ ਕਹਿੰਦਾ ਉਹ ਮਿਸਯੂਜ਼ ਕਰ ਰਹੇ ਨੇ ਮinorities ਨੂੰ ਧਰਾ ਰਹੇ ਨੇ ਪਰਚੇ ਦਰਜ ਕਰ ਰਹੇ ਨੇ ਸੀਬੀਆਈ ਇਸਤੇਮਾਲ ਕਰ ਰਹੇ ਨੇ ਮੇਰੇ ਤਾਂ ਆਪ ਈਡੀ ਦਾ ਮਕਦਮਾ ਮੈਂ ਵੀ ਚੱਲਿਆ ਵਾ ਪਰ ਤੁਸੀਂ ਦੱਸੋ ਕਿ ਤੁਸੀਂ ਪੰਜਾਬ ਦੇ ਵਿੱਚ ਕੀ ਕਰ ਰਹੇ ਹੋ ਕਿ ਆਯੂ ਐਨੀ ਡਿਫਰੈਂਟ ਫਰਮ ਅ ਦ ਬੀਜਪੀ ਦ ਕਾਈਂਡ ਆਫ ਮਿਸਜੂਜ਼ ਆਫ ਪਾਵਰ ਬੀਜਪੀ ਇਸ ਡੂਇੰਗ ਇਜ਼ देयर एनी ਡਿਫਰੈਂਸ ਬੀਟਵੀਨ ਬੀਜਪੀ ਐਂਡ ਆਮ ਆਦਮੀ ਪਾਰਟੀ ਇਨ ਪੰਜਾਬ ਨੋ ਡਿਫਰੈਂਸ ਐਟ ਆਲ ਔਰ ਇੱਥੇ ਹੀ ਬਸ ਨਹੀਂ ਆ ਆਪਣੇ ਓਐਸਟੀਆਂ ਨੂੰ ਜ਼ੈਡ ਸਿਕਿਉਰਿਟੀ ਦਵਾਈ ਰੱਖੀ ਆ ਮੈਨੂੰ ਲੱਗਿਆ ਕਿ ਚਲੋ ਭਗਵੰਤ ਮਾਨ ਦੇ ਤਾਂ ਪਰ ਕੱਟਣ ਦਾ ਟਾਈਮ ਆ ਗਿਆ ਕੱਟੇ ਜਾਣੇ ਨੇ ਇਹਨਾਂ ਦੇ ਪਰਿਵਾਰ ਨੂੰ ਤਾਂ ਪਰ ਕੱਟ ਕੇ ਉਹਨਾਂ ਨੇ ਘਰਾਂ 'ਚ ਬਿਠਾ ਦਿੱਤਾ ਵਾ ਇਹਦੇ ਤੋਂ ਉੱਤੇ ਉਹ ਜਿਹੜਾ ਵੈਬਸ ਸੀ ਨਾ ਪੀਏ ਸੀਗਾ ਕੇਜਰੀਵਾਲ ਦਾ ਉਹ ਜਦੋਂ ਉਹਨੂੰ ਲਾਇਆ ਫਾਰਮਲੀ ਕਿ ਐਡਵਾਈਜ਼ਰ ਹੋਊਗਾ ਪਤ ਨਹੀਂ ਚੀਫ ਐਡਵਾਈਜ਼ਰ ਉਹ ਤੋਂ ਲੋਕਾਂ ਨੇ ਵਿਰੋਧ ਕੀਤਾ ਲੱਗਿਆ ਹੋਇਆ ਉਹ ਸਾਰੇ ਬੌਕਰ ਦੇ ਐਮ ਐਲ ਏ ਮਿਨਿਸਟਰ ਉਹਨੂੰ ਰਿਪੋਰਟ ਕਰਦੇ ਨੇ ਮੋਸਟ ਆਫ ਦਾ ਮਿਨਿਸਟਰਸ ਐਮ ਐਲ ਏਸ ਹੈਵ ਬੀਨ ਮਿਨਿਸਟਰਸ ਹੈਵ ਬੀਨ ਟੋਲਡ ਕਿ ਤੁਹਾਨੂੰ ਬਹੁਤ ਜ਼ਿਆਦਾ ਭਗਵੰਤ ਮਾਨ ਤੋਂ ਫੈਸਲੇ ਕਰਾਉਣ ਦੀ ਲੋਡ ਬਰੋਡਟਾ ਲੈਂਡ ਦੀ ਲੋਡ ਨਹੀਂ ਕਿ ਤੁਸੀਂ ਵੈਬ ਨੂੰ ਦਿਖਾਓ ਔਰ ਚੀਫ ਸੈਕਟਰੀ ਡਾਇਰੈਕਟਲੀ ਆਪਣਾ ਲਾ ਦਿੱਤਾ ਕੀ ਪੱਲੇ ਰਹਿ ਗਿਆ ਇਸ ਤਰ੍ਹਾਂ ਦੀ ਸਰਕਾਰ ਜਿਹੜਾ ਭਗਵੰਤ ਮਾਨ ਰੋਜ਼ ਚੁਟਕਲੇ ਸੁਣਾਉਂਦਾ ਫਿਰਦਾ ਕਿ ਜੀ ਇੱਧਰ ਇਹਨੂੰ ਸਿਰਫ ਉਹਨਾਂ ਨੇ ਹ ਅੱਛਾ ਹੁਣ ਆ ਜੋ ਲਾਸਟ ਗੱਲ ਵਿਧਾਨ ਸਭਾ ਮਿਸ ਯੂਜ਼ ਵਿਧਾਨ ਸਭਾ ਦਾ ਦੁਰਉਪਯੋਗ ਕਰ ਰਹੀ ਕਾਂਗਰਸ ਅਕਾਲੀਆਂ ਨੇ ਕਦੀ ਸੈਸ਼ਨ ਨਹੀਂ ਬੁਲਾਇਆ ਪਿਛਲੇ ਵਰੇ ਚ 2024 ਰਿਕਾਰਡ ਘਟਾ ਲਓ ਸਿਰਫ ਦੋ ਸੈਸ਼ਨ ਬੁਲਾਏ ਨੇ ਹੁਣ ਬਜਟ ਇਜਲਾਸ ਤਾਂ ਬੁਲਾਉਣਾ ਹੀ ਪੈਣਾ ਸੀਗਾ ਉਸ ਤੋਂ ਬਜਟ ਪਾਸ ਕਰਨ ਲਈ ਲੇਕਿਨ ਦੋਨਾਂ ਸੈਸ਼ਨਾਂ ਵਿੱਚ ਕੇਵਲ 13 ਸਿਟਿੰਗਸ 1 ਸਪਟੈਂਬਰ ਚ ਬੁਲਾਉਣਾ ਪਿਆ ਕਿਉਂਕਿ 6 ਮਹੀਨੇ ਦਾ ਟਾਈਮ ਪੂਰਾ ਹੋ ਰਿਹਾ ਸੀਗਾ ਡੇਢ ਕ ਦਿਨ ਦਾ ਸੈਸ਼ਨ ਬੁਲਾ ਕੇ ਸਭ ਤੋਂ ਛੋਟੇ ਸੈਸ਼ਨ ਇਤਿਹਾਸ ਵਿੱਚ ਪੰਜਾਬ ਦੇ 1960 ਤੋਂ ਲੈ ਕੇ ਹੁਣ ਤੱਕ ਜੇ ਹੋਣਗੇ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਭ ਤੋਂ ਛੋਟੇ ਸੈਸ਼ਨ ਬੁਲਾਏ ਨੇ ਔਰ ਉਸ ਸੈਸ਼ਨ ਦੌਰਾਨ ਵੀ ਕਿਸੇ ਆਪੋਜੀਸ਼ਨ ਨੂੰ ਬੋਲਣ ਦੇ ਦਿੰਦੇ ਖੈਰ ਇਹਨਾਂ ਦੇ ਕੋਲ ਸਪੈਸ਼ਲ ਟਾਰਗੇਟ ਹੈ ਕਿ ਇਸ ਸਪੀਕਰ ਮਿਲਿਆ ਹੋਇਆ ਵਾ ਇਹਨਾਂ ਦੇ ਮੁੱਖ ਮੰਤਰੀ ਮਿਲਿਆ ਹੋਇਆ ਇਹਨਾਂ ਦੇ ਸਾਰੇ ਮਨਿਸਟਰਸ ਔਰ ਜਦ ਵੀ ਮੈਂ ਕੋਈ ਗੱਲ ਕਰਦਾ ਇਹ 92 ਦੀ ਫੌਜ ਜਿਹੜੇ ਵੈਸੇ ਆਈ ਵਿਲ ਕਾਲ them ਬੰਦੂਆਂ ਮਸਤੂਰ ਇੱਕ ਨੂੰ ਛੱਡ ਕੇ ਕੋਮਰ ਵਿਜੇ ਪ੍ਰਤਾਪ ਸਿੰਘ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦਾ ਔਰ ਨਸ਼ੇ ਦੇ ਖਿਲਾਫ ਬੋਲਦਾ ਉਹਨੂੰ ਛੱਡ ਕੇ ਸਾਰੇ ਬੌਂਡੇਡ ਲੇਬਰ ਜਿੱਦਾਂ ਰੱਖੀ ਹੋਈ ਆ ਸਿਰਫ ਨਾਰੀ ਲਾਉਣ ਵਾਸਤੇ ਰੱਖੇ ਨੇ ਕਦੀ ਕਿਸੇ ਨੇ ਕੋਈ ਗੱਲ ਨੂੰ ਕੌਂਟ੍ਰਿਬਿਊਟ ਨਹੀਂ ਕੀਤਾ ਕੋਈ ਉੱਥੇ ਕਿਸਾਨਾਂ ਦੇ ਬੱਲੇਵਾਲ ਸਾਹਿਬ ਬੈਠੇ ਨੇ ਭੋਖ ਹੜਤਾਲ ਤੇ ਕਦੀ ਇਹਨਾਂ ਨੇ ਸੈਸ਼ਨ ਚ ਉੱਥੇ ਗੱਲ ਨਹੀਂ ਕਰਨ ਦਿੱਤੀ ਕਿਸਾਨ ਨੀਤੀਆਂ ਦੀ ਕਦੀ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਨਹੀਂ ਕਰਨ ਦਿੱਤੀ ਕਦੀ ਇਹਨਾਂ ਨੇ ਪੰਜਾਬ ਦੇ ਵਿੱਚ ਨਸ਼ੇ ਦੀ ਗੱਲ ਨਹੀਂ ਕਰਨ ਦਿੱਤੀ ਕਦੀ ਪੰਜਾਬ ਦੇ ਵਿੱਚ ਜੋ ਅਰਾਜਿਕਤਾ ਫੈਲੀ ਆ ਲਾਅ ਐਂਡ ਆਰਡਰ ਬਰਾਸ ਥੋੜੇ ਨੇ ਚੋਰੀਆਂ ਹੋਰੀਆਂ ਨੇ ਖੋਹਾ ਹੋਰੀਆਂ ਨੇ ਲੁੱਟਾਂ ਹੋਰੀਆਂ ਨੇ ਇਹਨਾਂ ਦੇ ਆਪਣੇ ਬੰਦੇ ਪਾਰਟੀਆਂ ਦੇ ਇਨਵੋਲਵ ਨੇ ਡਰੱਗਸ ਵਿੱਚ ਕਦੀ ਉੱਥੇ ਉਹਨਾਂ ਨੇ ਉਹ ਗੱਲ ਨਹੀਂ ਕਰਨ ਦਿੱਤੀ ਨੌਕਰੀਆਂ ਦੀ ਗੱਲ ਨਹੀਂ ਕਰਨ ਦਿੱਤੀ ਮੈਂ ਗੈਰ ਪੰਜਾਬੀਆਂ ਦਾ ਬਿੱਲ ਪੇਸ਼ ਕੀਤਾ ਹਾਂ ਵਿਧਾਨ ਸਭਾ ਦੇ ਵਿੱਚ ਜਿਹੜਾ ਸਾਡਾ ਕੰਮ ਆ ਵੀ ਆ ਲਾਅ ਮੇਕਰਸ ਮੈਂ ਪ੍ਰੋਪੋਜ਼ ਕੀਤਾ ਕਿ ਹਿਮਾਚਲ ਪ੍ਰਦੇਸ਼ ਦਾ 1972 ਹਿਮਾਚਲ ਪ੍ਰਦੇਸ਼ ਟੈਨੈਂਸੀ ਐਂਡ ਲੈਂਡ ਰਿਫਾਰਮਸ ਐਕਟ ਦੇ ਆਧਾਰ ਦੇ ਉੱਤੇ ਇਕ ਪੰਜਾਬ ਦੇ ਵਿੱਚ ਕਾਨੂੰਨ ਬਣਾਇਆ ਜਾਵੇ ਕਿ ਕੋਈ ਵੀ ਗੈਰ ਪੰਜਾਬੀ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਪੰਜਾਬ ਦੇ ਵਿੱਚ ਨਾ ਵਸੇ ਆਮ ਨਾ ਸੇਂਗ ਕਿ ਕੋਈ ਆਵੇ ਹੀ ਨਾ ਬਿਲਕੁਲ ਜੀ ਸੱਤ ਕੇ ਆਓ ਪਰ ਜਿਵੇਂ ਹਿਮਾਚਲ ਔਰ ਉਹਨ ਬੀਜੇਪੀ ਨੇ ਲੇਟੈਸਟ ਲਾ ਬਣਾਇਆ ਉਤਰਾਖੰਡ ਦੇ ਵਿੱਚ ਗੁਜਰਾਤ ਵਿੱਚ ਵੀ ਲਾ ਗੁਜਰਾਤ ਦਾ ਸਾਡੀਆਂ ਜ਼ਮੀਨਾਂ ਖੋਲੀਆਂ ਉਲਟੀਆਂ ਬੀਜੇਪੀ ਨੇ ਸਿੱਖ ਜਿਹੜੇ ਨੇ ਸੁਪਰੀਮ ਕੋਰਟ 'ਚ ਬੈਠੇ ਨੇ ਕੱਚ ਦੇ ਇਲਾਕੇ ਦੇ ਜਿਹੜੀਆਂ ਸੈਂਕੜੇ ਹਜ਼ਾਰਾਂ ਫੈਮਲੀਆਂ ਜਿਨ੍ਹਾਂ ਦੀਆਂ ਜਿਨ੍ਹਾਂ ਦੇ ਮਲਕੀਅਤ ਰੱਦ ਕਰਦੀ ਬੀਜੇਪੀ ਨੇ ਆ ਸਾਡਾ ਲਾ ਸਾਡਾ ਅਧਿਕਾਰ ਆ ਕੁਝ ਸਾਡੇ ਸਿਆਸਤਦਾਨ ਪੰਜਾਬ ਦੇ ਭਗਵੰਤ ਮਾਨ ਵਰਗੇ ਆ ਕਿ ਸਾਡੇ ਬੱਚੇ ਵੀ ਜਾਂਦੇ ਨੇ ਤੁਹਾਡੇ ਬੱਚੇ ਕੈਨੇਡਾ ਆਸਟ੍ਰੇਲੀਆ ਅਮਰੀਕਾ ਬਿਨਾਂ ਸ਼ੱਕ ਪੂਰੇ ਘਰ ਚਲ ਜਾਂਦੇ ਨੇ ਉਹ ਤਾਂ ਇੱਥੋਂ ਨਾਲੋਂ ਕਈ ਗੁਣਾ ਜ਼ਿਆਦਾ ਪੀਆਰ ਲੈਣ ਵਾਸਤੇ ਸ਼ਰਤਾਂ ਨੇ ਦੋਜ਼ਾ ਦੇ ਕੰਡੀਸ਼ਨਸ ਔਰ ਇਹ ਵੀ ਯਾਦ ਰੱਖੋ ਕਿ ਪੰਜਾਬ ਦੀ origignal ਆਬਾਦੀ ਸ਼ਿਫਟ ਹੋ ਰਹੀ ਤਾਂ ਅਸੀਂ ਬੜੇ ਡਾ ਕਿ ਸਾਡੀ ਡੈਮੋਗ੍ਰਾਫਿਕ ਸਿਚੁਏਸ਼ਨ ਸਾਡੀ ਆਬਾਦੀ ਦਾ ਸੰਤੁਲਨ ਵਿਗੜ ਰਿਹਾ ਵਾ ਉੱਥੇ ਕੋਈ origignal ਕੈਨੇਡਾ ਜਾਂ ਆਸਟ੍ਰੇਲੀਆ ਅਮਰੀਕਾ ਦੀ origignal ਪੋਪੂਲੇਸ਼ਨ ਨਹੀਂ ਸ਼ਿਫਟ ਹੋ ਰਹੀ ਲੈ ਇੰਨੀ ਗੱਲ ਸਾਡੇ ਸਿਆਸਤਦਾਨ ਸਮਝਣ ਨੂੰ ਤਿਆਰ ਨਹੀਂ ਮੈਂ ਤਾਂ ਸ ਕਿ ਉਸ ਬਿੱਲ ਨੂੰ ਪੰਜਾਬ ਦੀ ਵਿਧਾਨ ਸਭਾ ਵਿੱਚ ਡਿਸਕਸ਼ਨ ਨਹੀਂ ਰੱਖਦੇ ਹੋ ਨਾਲੇ ਪਤਾ ਲੱਗ ਜੂ 117 ਐਮ ਐਲ ਏ ਜਿਹੜੇ ਉਹਦਾ ਉਹਨਾਂ ਦਾ ਪੰਜਾਬ ਪ੍ਰਤੀ ਕੀ ਰਵੱਈਆ ਹੈਗਾ ਕੱਲਾ ਇਹ ਨਹੀਂ ਸਾਡੇ ਪਾਣੀ ਬਹੁਤ ਖਰਾਬ ਨੇ ਗੰਦਲੇ ਨੇ ਕਦੀ ਉਹਦੇ ਤੇ ਬਹਿਸ ਨਹੀਂ ਗਈ ਆ ਕਾਲੇ ਪਾਣੀ ਦੇ ਮੋਰਚਾ ਨੇ ਮੋਰਚਾ ਲਾਇਆ ਉੱਥੇ ਕਿ ਬੁੱਢੇ ਨਾਲਾ ਦੇ ਵਿੱਚ ਗੰਦ ਪੈ ਰਿਆ ਸਾਰੀ ਇੰਡਸਟਰੀ ਦਾ ਇਹਨਾਂ ਨੇ ਉਂਗਲ ਲਾ ਕੇ ਇੰਡਸਟਰੀਆਂ ਨਾਲ ਉਹਨੂੰ ਜੋ ਗੈਰ ਪੰਜਾਬੀਆਂ ਦਾ 15000 ਦਾ ਇਕੱਠ ਖੜਾ ਕਰਤਾ ਉਹਨਾਂ ਦੇ ਮੁਕਾਬਲੇ ਦੇ ਉੱਤੇ ਕਿ ਇਸ ਲਈ ਅਸੀਂ ਸਰਕਾਰ ਜੋ ਬਣਾਈ ਸੀ ਤੇ 92 ਐਮਐਲਏ ਸੀ ਇਸ ਲਈ ਚੁਣੇ ਸੀ ਕਿ ਤੁਸੀਂ ਸਾਡੇ ਹੀ ਸਿਰਾਂ ਦੇ ਵਿੱਚ ਸਵਾਹ ਪਾ ਕੇ ਸਾਡੇ ਸਿਰਾਂ ਦੇ ਵਿੱਚ ਜੁੱਤੀਆਂ ਮਾਰੋ ਸਾਡੇ ਬੱਚਿਆਂ ਨੂੰ ਐਨਐਸਏ ਲਾ ਕੇ ਬਾਹਰ ਭੇਜੋ ਨਾ ਤੇ ਯਵਪਾ ਲਾਓ ਕੀ ਹਉਸਦਸ ਦਾ ਪਰਪਸ ਵਣਾਜੋ ਲਾਸਟ ਗੱਲ ਕਰਜ਼ੇ ਤੇ ਅਸੀਂ ਤਾਂ ਕਰਜ਼ਾ ਬਹੁਤ ਚੜਾਤਾ ਜੀ ਮਗਲੀਆਂ ਸਰਕਾਰਾਂ ਦੇ ਕਰਜ਼ਾ ਘਟਾਵਾਂਗੇ ਜੀ ਅਸੀਂ ਖਰਚੇ ਘੱਟ ਕਰਾਂਗੇ ਖਰਚੇ ਤਾਂ ਇਹਨਾਂ ਨੇ ਕੀ ਘਟਾਏ ਨੇ ਸਾਰੇ ਐਮਐਲਏਸ ਮਿਨਿਸਟਰਾਂ ਦੀਆਂ ਗੱਡੀਆਂ ਮੋਟਰਾਂ ਸਿਕਿਉਰਟੀਆਂ ਚੈੱਕ ਕਰ ਲੋ ਚੰਗੀ ਤਰ੍ਹਾਂ ਨਾਲ ਔਰ ਮਗਲੀਆਂ ਪਾਰਟੀਆਂ ਨੇ ਗਲਤ ਕੀਤਾ ਹੋਊਗਾ ਲੇਕਿਨ ਉਹਨਾਂ ਨੇ ਕਰਜ਼ਾ ਚੜਾਇਆ 35 ਸਾਲਾਂ ਵਿੱਚ 3 ਲੱਖ ਕਰੋੜ ਰੁਪਏ 35 years 3 lakh ,00 crores which was bad i would say bad politics bad economics ਇਹਨਾਂ ਨੇ ਤਾਂ ਪਿਛਲੇ 25 ਸਾਲਾਂ 'ਚ 1 ਲੱਖ ਕਰੋੜ ਰੁਪਏ ਦਾ ਕਰਜ਼ਾ ਹੋਰ ਚੜਾ ਦਿੱਤਾ ਵਾ ਅਗਰ ਇਸੇ ਤਰੀਕੇ ਨਾਲ ਗਏ ਤੇ 2 ਲੱਖ ਕਰੋੜ ਰੁਪਏ ਦਾ ਕਰਜ਼ਾ ਹੋਰ ਛੱਡ ਕੇ ਜਾਣਗੇ ਉਹਨਾਂ ਨੇ 35 ਸਾਲਾਂ 'ਚ 3 ਲੱਖ ਕਰੋੜ ਤੇ ਅਸੀਂ 5 ਸਾਲਾਂ ਦੇ ਵਿੱਚ 2 ਲੱਖ ਕਰੋੜ ਦੇ ਕਰਜ਼ੇ ਦਾ ਇਜ਼ਾਫਾ ਕਰਾਂਗੇ ਕਿਹੜੇ ਇਸ਼ੂ ਦੇ ਉੱਤੇ ਕਿੱਕ ਕਿ ਕਿਨੇ ਕਿਹੜੇ ਗੱਲ ਦੇ ਉੱਤੇ ਕਾਇਮ ਨੇ ਕਿਹੜੇ ਵਾਅਦੇ ਦੇ ਉੱਤੇ ਕਾਇਮ ਨੇ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਕਹਾਂਗਾ ਔਰ ਜਿਹੜੇ ਆ ਵੋਟਾਂ ਪਾਉਣੇ ਹੋ ਕੌਂਸਲਰ ਵਗੈਰਾ ਘਬਰਾਇਆ ਨਾ ਕਰੋ ਡਰੋ ਨਾ ਆਪਾਂ ਡਰਾਂਗੇ ਸਾਨੂੰ ਹੋਰ ਡਰਾਉਣਗੇ ਸਾਨੂੰ ਤਾਂ ਗੁਰੂ ਸਾਹਿਬ ਸਮਝਾ ਕੇ ਗਏ ਕਿ ਨਾ ਜ਼ੁਲਮ ਕਰਨਾ ਵਾ ਤੇ ਜ਼ੁਲਮ ਸਹਿਣਾ ਵੀ ਉਹਨਾਂ ਹੀ ਪਾਪ ਆ ਹੁਣ ਜੇ ਆਪਾਂ ਡਰੀ ਜਾਵਾਂਗੇ ਘਰਾਂ 'ਚ ਲੁਕੀ ਜਾਵਾਂਗੇ ਕਿ ਹائے ਸਰਕਾਰ ਆ ਕੀ ਕਰ ਲੂਗਾ ਥਾਣੇਦਾਰ ਕੀ ਕਰ ਲੂਗਾ ਪੁਲਿਸ ਕੀ ਕਰ ਲੂਗੀ ਤੇ ਇਹ ਸਾਡੇ ਤੇ ਹੋਰ ਜ਼ੁਲਮ ਕਰਦਗੇ ਵੀ ਹੈਵ ਮੇਡ ਦਾ బిਗੇਸਟ ਬਲੰਡਰ ਇਨ ਪੰਜਾਬ ਪੋਲਿਟੀਕਲ ਹਿਸਟਰੀ ਜਿਹੜਾ ਅਸੀਂ ਇਦਾਂ ਦੇ ਗੈਰ ਪੰਜਾਬੀਆਂ ਦੇ ਹੱਥ ਵਿੱਚ ਕੇਜਰੀਵਾਲ ਤੇ ਰਾਗੂਫ ਚੱਡਾ ਤੇ ਆਹ ਜਿਹੜੇ ਵੈਪੋ ਵਗੈਰਾ ਸਾਡੇ ਦੇ ਤੇ ਰਾਜ ਕਰ ਰਹੇ ਨੇ ਸਾਡਾ ਬਹੁਤ ਵੱਡਾ ਇਹ ਹੋਇਆ ਘਾਟਾ ਹੋਇਆ ਵਾ ਹਾਲਾਂਕਿ ਇਹਦੇ ਵਿੱਚ ਅ ਅਕਾਲੀ ਦਲ ਦੀ ਪੋਲਿਟਿਕਸ ਦਾ ਨੁਕਸਾਨ ਤਰੀਬ ਵਜ੍ਹਾ ਹੋਈ ਹੈ ਔਰ ਉਹ ਵੀ ਛੱਡ ਨਹੀਂ ਰਹੇ ਹਲੇ ਗੱਲ ਨੂੰ ਅਹਿਸਾਸ ਨਹੀਂ ਕਰ ਰਹੇ ਉਹ ਰਿਅਲਾਈਜ਼ ਨਹੀਂ ਕਰ ਰਹੇ ਕਿ ਕਿੰਨੇ ਕਿੰਨੇ ਵੱੱਜਤ ਕੁਰਾ ਕੁਰੇਤਾ ਕੀਤੀ ਆ ਉਹਨਾਂ ਨੇ ਉਹ ਨਾ ਸਪੇਸ ਛੱਡ ਰਹੇ ਨੇ ਔਰ ਜਦੋਂ ਉਹ ਨਹੀਂ ਛੱਡਦੇ ਸਪੇਸ ਪੋਲਿਟਿਕਲ ਇਦਾਂ ਦੇ ਮੂਰਖਾਂ ਦੇ ਹੱਥ ਜਿਹੜੇ ਆਦਮੀ ਪੰਜਾਬ ਪ੍ਰਤੀ ਸੁਹਿਰਦ ਨਹੀਂਗੇ ਜਿਹੜੇ ਪੰਜਾਬ ਪ੍ਰਤੀ ਬਿਲਕੁਲ ਉਹਨਾਂ ਦੀ ਕੋਈ ਸੋਚ ਨਹੀਂ ਹੈ ਇਨਫੈਕਟ ਆਬਲ ਕਾਲ देम देयर ਐਂਟੀ ਪੰਜਾਬ देयर ਐਂਟੀ ਸਿੱਖ देयर ਐਂਟੀ ਫਾਰਮਰ ਆ ਜਿਹੜਾ ਡਰਾਮਾ ਰਚਿਆ ਜਾ ਰਹਾ ਨਾ ਕਿ ਜੀ ਬੱਲੇਵਾਲ ਸਾਹਿਬ ਤਾਂ ਬੀਜੇਪੀ ਕਰਾਰੀ ਜੋ ਬਿਆਨ ਦੇ ਰਹੇ ਨੇ ਇਹ ਵਿੱਚ ਨਾਲ ਮਿਲੇ ਹੋਏ ਨੇ ਭਗਵੰਤਪਨ ਸ਼ੁਭਕਰਨ ਸਾਡੇ ਇੱਥੇ ਕਤਲ ਕੀਤਾ ਗਿਆ ਸ਼ੰਭੂ ਦਾ ਬਾਰਡਰ ਦਾ ਜਿਹੜਾ ਪੋੜ ਹੈਗਾ ਸ਼ੰਭੂ ਦਾ ਉਹ ਪੰਜਾਬ ਦੀ ਟੈਰੀਟਰੀ ਤੇ ਆ ਹਰਿਆਣੇ ਨੇ ਤੁਹਾਡੇ ਅੰਦਰ ਵੜ ਕੇ ਤੁਹਾਡੀ ਜ਼ਮੀਨ ਦੇ ਉੱਤੇ ਕਬਜ਼ਾ ਕਰਕੇ ਸਾਡੇ ਨੌਜਵਾਨਾਂ ਤੇ ਤੇ ਕਿਸਾਨਾਂ ਦੇ ਉੱਤੇ ਅਤਿਆਚਾਰ ਕੀਤਾ ਤੁਸੀਂ ਤਾਂ ਆਪਣੀ ਰਾਜਤਾਨੀ ਨਹੀਂ ਬਚਾ ਪਾਰੇ ਹਰਿਆਣਾ ਚੰਡੀਗੜ੍ਹ ਵਿੱਚ ਆ ਵਿਧਾਨ ਸਭਾ ਬਣਾਉਣ ਵਾਸਤੇ ਜਗ੍ਹਾ ਲੈ ਗਿਆ ਵਾ ਤੇ ਆਪਾਂ ਵੀ ਕਹੀ ਜਾਂਦੇ ਭਗਵੰਤ ਮਾਨ ਸਾਨੂੰ ਵੀ ਜਗ੍ਹਾ ਦੇ ਦਿਓ ਉਹ ਸਾਡਾ ਸਾਡੀ ਰਾਜਤਾਨੀ ਆ ਅਸੀਂ ਲੜ ਕੇ ਲੈਣੀ ਹੈ ਇਹ ਅਸੀਂ ਪੰਜਾਬੀ ਬੋਲਦੇ ਇਲਾਕੇ ਲੈਣੇ ਆ ਅਸੀਂ ਪੰਜਾਬ ਦੇ ਪਾਣੀਆਂ ਦੇ ਉੱਤੇ ਆਪਣੀ ਸਟਰਗਲ ਕਰਨੀ ਆ ਕਦੀ ਕਿਸੇ ਗੱਲ ਦੇ ਉੱਤੇ ਸਟਰਗਲ ਕੀਤਾ ਪਿਛਲੇ 3 ਸਾਲਾਂ ਵਿੱਚ ਇੱਕ ਦਿਨ ਵੀ ਕਿਸੇ ਗੱਲ ਦੇ ਉੱਤੇ ਕੀਤਾ ਲਾਸਟ ਲੀਗ ਬੀਜੇਪੀ ਨੇ ਸਾਰਾ ਕੋਦੀ ਮੀਡੀਆ ਬਣਾ ਲਿਆ ਹੈ ਬਹੁਤ ਬੁਰਾ ਕੰਮ ਕੀਤਾ ਮੀਡੀਆ ਕੋ ਕੰਟਰੋਲ ਕਰ ਲਿਆ ਤੇ ਪੰਜਾਬ ਦੇ ਵਿੱਚ ਕੀ ਕੇਜੀ ਮੀਡੀਆ ਨਹੀਂਗਾ ਸਾਰਾ ਸਰਕਾਰੀ ਮੀਡੀਆ ਤੰਤਰ ਚੱਕ ਕੇ ਆਪਣੇ ਕਬਜ਼ੇ ਚ ਕਰ ਲਿਆ ਬਹੁਤਿਆਂ ਨੂੰ ਪੈਸੇ ਦਾ ਲਾਲਚ ਦੇ ਕੇ ਇਸ਼ਤਿਹਾਰਾ ਦਾ ਦੇ ਕੇ ਬਾਕੀਆਂ ਮਾਮਮਾ ਮਰੋੜ ਕੇ ਡਰਾ ਲਿਆ ਕਿ ਨਹੀਂ ਬੰਦੇ ਤੇ ਪੁੱਤ ਬਣੋਗੇ ਪੁਲਿਸ ਦਾ ਪਰਚਾ ਦਰਜ ਕਰਾਂਗੇ ਅਸੀਂ ਤੁਹਾਡੇ ਉੱਤੇ ਅਜੀਤ ਅਖਬਾਰ ਦੇ ਪੱਤਰ ਸੰਪਾਦਕ ਡਾਕਟਰ ਵਰਜਿੰਦਰ ਸਿੰਘ ਪਦਮੂਸ਼ਣ ਨੇ ਉਹਦੇ ਦੇ ਵਿਜੀਲੈਂਸ ਇਨਕੁਆਇਰੀ ਬਿਠਾ ਕੇ ਪਰਚਾ ਦਰਜ ਕੀਤਾ ਉਹ ਗੱਲ ਲੱਗ ਗਿਆ ਕਿ ਇਹਨਾਂ ਨੂੰ ਹੁਣ ਰਿਅਲਾਈਜ਼ ਹੋਇਆ ਕਿ ਜੁੱਤੀਆਂ ਪੈਰੀਆਂ ਨੇ ਪੰਜਾਬ ਦੇ ਵਿੱਚ ਅਸ਼ੈਤੋ ਥੋੜਾ ਠੰਡੇ ਬਸਤੇ ਵਿੱਚ ਪਾਇਆ ਸੋ ਇਸੇ ਮੇਰੇ ਵੀਰੋ ਭੈਣੋ ਬਜ਼ੁਰਗੋ ਸਾਰੇ ਵਰਗਾਂ ਦੇ ਲੋਕਾਂ ਨੂੰ ਇਹ ਇਕੱਲੀ ਡਿਊਟੀ ਕਿਸਾਨਾਂ ਦੀ ਨਹੀਂ ਕਿ ਉਹ ਅੰਦੋਲਨ ਕਰਨ ਇਹ ਤੁਹਾਡੀ ਸਭ ਦੀ ਡਿਊਟੀ ਆ ਕਿ ਅਗਰ ਕੁਝ ਅਨਿਆਏ ਹੋ ਰਿਹਾ ਗਲਤ ਹੋ ਰਿਹਾ ਤੱਕਾ ਕਰ ਰਹੇ ਨੇ ਆਪਣੇ ਆਪਣੇ ਘਰਾਂ ਚੋਂ ਬਾਹਰ ਨਿਕਲ ਕੇ ਸਪੋਰਟ ਕਰਿਆ ਕਰੋ ਇਹ ਜਿਹੜਾ ਕਹਿੰਦੇ ਨਾ ਕਿ ਮੈਨੂੰ ਕੀ ਸਾਨੂੰ ਕੀ ਫਲਾਨੇ ਖੇਰੇ ਨਾਲ ਤੱਕਾ ਹੋ ਰਿਹਾ ਜਾਂ ਮਾਲੀ ਨਾਲ ਤੱਕਾ ਹੋ ਰਿਹਾ ਜਾਂ ਢੱਲੇਵਾਲ ਸਾਹਿਬ ਨਾਲ ਤੱਕਾ ਹੋ ਰਿਹਾ ਇਹ ਅੱਗ ਤੁਹਾਡੇ ਘਰਾਂ ਤੇ ਪਹੁੰਚ ਨਹੀਂ ਪਹੁੰਚਨੇ ਆ ਤਾਂ ਹੀ ਉਹ ਸਾਡੇ ਬੱਚੇ ਹਤਾਸ਼ ਹੋ ਕੇ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਰਹੇ ਨੇ ਕਿਉਂਕਿ ਇੱਥੇ ਕੋਈ ਇਨਸਾਫ਼ ਪਸੰਦੀ ਦਾ ਰਾਜ ਨਹੀਂ ਗਾ ਦੁਬਈ ਸਾਡੇ ਤੋਂ ਪਿੱਛੇ ਹੋਇਆ ਕਰਦਾ ਸੀ ਸਾਡਾ 1 ਰੁਪਿਆ ਅੱਜ ਤੋਂ 30-35 ਸਾਲ ਪਿੱਛੇ ਚਲ ਜਓ ਉੱਥੇ ਰੁਪਈਆ ਜਾ ਕੇ ਵਧਦਾ ਸੀਗਾ 1 ਰੁਪਏ ਦੇ ਸ਼ਾਇਦ 1.5 ਰੁਪਿਆ ਬਣ ਜਾਂਦਾ ਸੀਗਾ 30-35 ਸਾਲਾਂ ਚ ਉੱਥੋਂ ਦੇ ਜਿਹੜੇ ਰਾਜ ਕਰਨ ਵਾਲੇ ਉਹਨਾਂ ਨੇ ਇਕਨੋਮੀ ਨੂੰ ਟਰਨ ਅਰਾਊਂਡ ਕੀਤਾ ਅੱਜ ਇੱਕ ਦਰਾਮ ਉਹਨਾਂ ਦੀ ਸਾਡੇ ਸ਼ਾਇਦ 23 ਕਿ 24 ਰੁਪਏ ਹੈ 24 ਟਾਈਮਸ ਇਕਨੋਮੀ ਨੂੰ ਇੰਪਰੂਵ ਕੀਤਾ ਵਾ ਸੋ ਐਸਲੀ ਮੈਂ ਮੇਰਾ ਮਕਸਦ ਅੱਜ ਦਾ ਐਸ ਹੀ ਵਾਸ ਟ੍ਰੈਵਲਿੰਗ ਟੂ ਫਰੀਦਕੋਟ ਮੈਨੂੰ ਸੋਚਿਆ ਮੈਂ ਟਾਈਮ ਹੈ ਮੇਰੇ ਕੋਲ ਕਾਰ ਦੇ ਵਿੱਚ ਮੈਂ ਆਪਣੇ ਦਿਲ ਦੇ ਜਜ਼ਬਾਤ ਜੋ ਕੱਲ ਸਾਡੀਆਂ ਹੋਇਆ ਜਾਂ ਜੋ ਆ ਉੱਥੇ ਸ਼ਾਹਕੋਟ ਵਿੱਚ ਧੱਕਾ ਕੀਤਾ ਜਾ ਰਿਹਾ ਡੈਮੋਕਰੇਸੀ ਨੂੰ ਮਜ਼ਲ ਕੀਤਾ ਜਾ ਰਿਹਾ ਉਹਨੂੰ ਐਜ ਤੱਕ ਕੁਚਲਿਆ ਜਾ ਰਿਹਾ ਰੋਂਦਿਆ ਜਾ ਰਿਹਾ ਤੇ ਫਿਰ ਵੀ ਕਹੀ ਜਾਂਦੇ ਅਸੀਂ ਕੱਟੜ ਇਮਾਨਦਾਰ ਆ ਸੀਤਾ ਜੀ ਬਹੁਤ ਵਧੀਆ ਬੰਦਿਆਂ ਦੀ ਪਾਰਟੀ ਬਣਿਆ ਫਰੋਡ ਨਿਕਲੇ ਨੇ ਠੀਕ ਹੁਣ ਤੁਹਾਨੂੰ ਟਿਨਿਓਰ ਹੈ ਤੁਹਾਡੀ ਤੁਹਾਨੂੰ ਅਸੀਂ ਝੱਲਾਂਗੇ ਲੇਕਿਨ ਮੈਂ ਅਵਸ਼ ਕਹਿ ਸਕਦਾ ਪਾਰਲੀਮੈਂਟਸ ਲੋਕਾਂ ਨੇ ਟ੍ਰੇਲਰ ਦਿਖਾਇਆ ਵਿਧਾਨ ਸਭਾ ਦੇ ਵਿੱਚ ਆਈ ਐਮ ਵੈਰੀ ਵੈਰੀ ਸ਼ੋਰ ਕਿ ਇਹਨਾਂ ਦੇ ਜ਼ਮਾਨਤਾਂ ਜਬਤ ਹੋਣਗੀਆਂ ਜ਼ਮਾਨਤਾਂ ਔਰ ਕਲੀਆਂ ਜ਼ਮਾਨਤਾਂ ਨੇ ਜਬਤ ਹੋਣਗੀਆਂ ਇਹਨਾਂ ਨੂੰ ਲੋਕੀ ਘੇਰ ਘੇਰ ਕੇ ਸਵਾਲ ਪੁੱਛਣਗੇ ਭਗਵੰਤ ਕਹਿੰਦਾ ਸੀ ਸਵਾਲ ਪੁੱਛਿਆ ਕਰੋ ਪੋਲਿਟਿਕਲ ਆਪ ਕਿਸੇ ਦਿਨ ਮਿਲਿਆ ਕਿਸੇ ਕਿਸੇ ਪ੍ਰੈਸ ਵਾਲੇ ਨੂੰ ਵੀ ਮਿਲ ਕੇ ਟੂਵੇ ਇੰਟਰੈਕਸ਼ਨ ਨਹੀਂ ਕਰਨ ਦਿੰਦਾ ਮੀਡੀਆ ਨੂੰ ਵੀ ਨਹੀਂ ਮਿਲਦਾ ਸਿਰਫ ਆਰਗੇਨਾਈਜ਼ ਮੀਡੀਆ ਉਹੀ ਬਲਾ ਜਿਹੜਾ ਉਹ ਕੋਈ ਸਵਾਲ ਹੀ ਨਹੀਂ ਪੁੱਛਦਾ ਕਦੀ ਕਿਸੇ ਆਦਮੀ ਨੂੰ ਪੰਜਾਬ ਦੇ ਵਿੱਚ ਰੈਂਡਮਲੀ ਜਾ ਕੇ ਕਿਸੇ ਸੱਥਾਂ ਦੇ ਵਿੱਚ ਬੈਠ ਕੇ ਅਗੇ ਸਾਡੀ ਸਰਕਾਰ ਤਾਂ ਸੱਥਾਂ ਤੋਂ ਚੱਲਿਆ ਕਰੇਗੀ ਕਿਸੇ ਨੂੰ ਮਿਲੇ ਕਿਸੇ ਬੰਦੇ ਦਾ ਜਵਾਬ ਦਿੱਤਾ ਅਸਿਕੋ ਇੱਕ ਤਰਫਾ ਇਸ਼ਤਿਹਾਰबाजी ਦੇ ਰਾਹੀਂ ਜੋ ਸਾਡੇ ਪੈਸੇ ਦਾ ਲੁੱਟ ਕਰਾਈ ਜ ਇਹਨਾਂ ਨੇ ਫੇਕ ਪਬਲਿਸਿਟੀ ਕਰਕੇ ਸਾਰੇ ਇੰਡੀਆ ਪੈਨ ਇੰਡੀਆ 올 ਭਰੇ ਭਨੇ ਆ ਖੰਬਿਆਂ ਚ ਤੇ ਸਾਰੇ ਪੰਜਾਬ ਦੇ ਵਿੱਚ ਕੋਨੇ ਕੋਨੇ ਚ ਝੂਠ ਦਾ ਪ੍ਰਚਾਰ ਕੂੜ ਦਾ ਪ੍ਰਚਾਰ ਜਿਹੜਾ ਪੈਸੇ ਸਾਡੇ ਨੇ ਪਬਲਿਕ ਐਕਸਟੇਕਰ ਦੇ ਉਹਦੀ ਜਿਹੜੀ ਇਹਨਾਂ ਨੇ ਦੁਰਵਰਤੋਂ ਕੀਤੀ ਆ ਉਹ ਸਭ ਕੁਝ ਤੁਹਾਡੇ ਸਾਹਮਣੇ ਸੋ ਇਹ ਅੱਜ ਮੇਰੇ ਥੋੜੇ ਲੰਬੇ ਵਿਚਾਰ ਸੀਗੇ ਬਦਨ ਕੇ ਅਰੀ ਪ੍ਰੋਪਰ ਡਿਸਕਸ਼ਨ ਕਰਨ ਦਾ ਟਾਈਮ ਨਹੀਂ ਮਿਲਦਾ ਮੈਂ ਤੁਹਾਡਾ ਸਾਰਿਆਂ ਦਾ ਬੜਾ ਮਸ਼ਕੂਰ ਹਾਂ ਤੁਸੀਂ ਮੇਰੇ ਨਾਲ ਜੁੜੇ ਹੋ ਪਰ ਇਹਨਾਂ ਦੀ ਅਸਲੀਅਤ ਜ਼ਰੂਰ ਪਹਿਚਾਨੋ ਵੋਟ ਚਲੋ ਪਾਉਣੀ ਨਹੀਂ ਪਾਉਣੀ ਉਹ ਬਾਤ ਦੀ ਗੱਲ ਆ ਬਟ ਫੇਰਲੀ ਇਹਨਾਂ ਦੀ ਜਿਹੜਾ ਇਹਨਾਂ ਦੀ ਪਰਫਾਰਮੈਂਸ ਆ ਜਿਹੜੀ ਗਵਰਨੈਂਸ ਆ ਲਾਸਟ 3 ਸਾਲਾਂ ਦੀ ਉਹਨੂੰ ਜ਼ਰੂਰ ਸਹੀ ਤਰੀਕੇ ਨਾਲ ਜੱਜ ਕਰੋ ਨਿਡਰਤਾ ਨਾ ਕਰੋ ਔਰ ਸਾਹਮਣੇ ਹੋ ਕੇ ਇਹਨਾਂ ਦੇ ਜਿਹੜਾ ਇਹਨਾਂ ਨੂੰ ਪੂਰਾ ਠੋਕਮਾ ਜਵਾਬ ਦਿਓ ਮੇਰੇ ਨਾਲ ਜੁੜਨ ਵਾਸਤੇ ਸਾਰੀ ਦੁਨੀਆ 'ਚ ਤੁਹਾਡਾ ਮੈਂ ਬਹੁਤ ਬਹੁਤ ਮਸ਼ਕੂਰ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ